Hari singh nalwa ਤੋਂ ਇੱਕ ਔਰਤ ਨੇ ਇੱਕ ਪੁੱਤਰ ਦੀ ਮੰਗ ਕੀਤੀ ਸੀ ਕਿ ਮੇਰੀ ਕੁੱਖ ਤੋਂ ਤੁਹਾਡੇ ਵਰਗਾ ਪੁੱਤਰ ਜਨਮ ਲਵੇ। ਇਹ ਕਿੱਸਾ ਕਿਤੇ ਨਾ ਕਿਤੇ ਤੁਸੀਂ ਵੀ ਜ਼ਰੂਰ ਸੁਣਿਆ ਹੋਵੇਗਾ। ਅਸਲ ਵਿੱਚ ਹੋਇਆ ਕੀ ਸੀ, ਚਲੋ ਜਾਣਦੇ ਹਾਂ। ਸਰਦਾਰ ਹਰੀ ਸਿੰਘ ਨਲੂਆ ਨੇ ਪਿਸ਼ਾਵਰ ਤੇ ਕਬਜ਼ਾ ਕਰ ਲਿਆ ਸੀ। ਜਦੋਂ ਨਾਸਿਰ ਖਾਨ ਨੂੰ ਇਸ ਬਾਰੇ ਪਤਾ ਲੱਗਦਾ ਹੈ ਕਿ ਹਰੀ ਸਿੰਘ ਨਲੂਆ ਨੇ ਦਰਿਆਏ ਖੈਬਰ ਤੇ ਕਬਜ਼ਾ ਕਰ ਲਿਆ ਹੈ ਤੇ ਉਹ ਇੱਧਰ ਵੀ ਆ ਸਕਦਾ ਹੈ, ਤਾਂ ਉਹਨਾਂ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਤੂੰ ਆਪਣਾ ਸਮਾਨ ਬੰਨ੍ਹ ਲੈ, ਆਪਾਂ ਇੱਥੋਂ ਚੱਲਦੇ ਹਾਂ, ਕਿਤੇ ਹਰੀ ਸਿੰਘ ਨਲੂਆ ਆਪਾਂ ਨੂੰ ਨੁਕਸਾਨ ਨਾ ਪਹੁੰਚਾ ਦੇਵੇ। ਫਿਰ ਉਹਨਾਂ ਦਾ ਪੁੱਤਰ ਆਪਣੀ ਮੰਗੇਤਰ ਬਾਨੋ ਦੇ ਘਰੇ ਗਿਆ, ਜਿਸ ਨਾਲ ਉਸ ਦਾ ਵਿਆਹ ਹੋਣਾ ਸੀ। ਬਾਨੋ ਨੂੰ ਉਹ ਜਾ ਕੇ ਕਹਿੰਦਾ ਕਿ ਚੱਲ ਇੱਥੋਂ ਚੱਲੀਏ, ਕਿਉਂਕਿ ਹਰੀ ਸਿੰਘ ਨਲੂਆ ਇੱਥੇ ਪਹੁੰਚ ਚੁੱਕਿਆ ਤੇ ਅਸੀਂ ਉਸ ਸਾਹਮਣੇ ਮੈਦਾਨ ਵਿੱਚ ਨਹੀਂ ਖੜ੍ਹ ਸਕਦੇ। ਅੱਗੋਂ ਬਾਨੋ ਕਹਿੰਦੀ ਆ ਕਿ ਤੂੰ ਤਾਂ ਕਹਿੰਦਾ ਸੀ ਜਦੋਂ ਮੈਂ ਤੁਰਦਾ ਪਹਾੜ ਡਿੱਗ ਪੈਂਦੇ ਨੇ, ਜਦੋਂ ਮੈਂ ਤੀਰ ਚੁੱਕਦਾ ਮੇਰੇ ਸਾਹਮਣੇ ਕੋਈ ਦੁਸ਼ਮਣ ਨਹੀਂ ਖੜ੍ਹਦਾ। ਹਰੀ ਸਿੰਘ ਨਲੂਆ ਤਾਂ ਇੱਥੇ ਆਇਆ ਵੀ ਨਹੀਂ, ਤੂੰ ਤਾਂ ਪਹਿਲਾਂ ਹੀ ਡਰ ਗਿਆ। ਹੁਣ ਕਿੱਥੇ ਗਈ ਤੇਰੀ ਬਹਾਦਰੀ, ਕਿੱਥੇ ਗਈ ਤੇਰੀ ਦਲੇਰੀ? ਮੈਨੂੰ ਤਾਂ ਐਵੇਂ ਸੀ ਤੂੰ ਸਾਰੇ ਪਠਾਣਾਂ ਵਿੱਚੋਂ ਬਹਾਦਰ ਹੈ, ਇਸ ਕਰਕੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਤੂੰ ਤਾਂ ਡਰਪੋਕ ਨਿਕਲਿਆ। ਫਿਰ ਉਹ ਕਹਿੰਦਾ ਕਿ ਇਹ ਸਭ ਮੈਨੂੰ ਨਹੀਂ ਪਤਾ। ਫਿਰ ਉਹ ਉਸ ਨੂੰ ਕਹਿੰਦੀ ਆ ਕਿ ਉਹ ਕਿਹੜਾ ਮਹਾਨ ਜਰਨੈਲ ਆ ਜਿਸ ਤੋਂ ਤੁਸੀਂ ਇੰਨਾ ਡਰਦੇ ਹੋ? ਤਾਂ ਉਹ ਕਹਿੰਦਾ ਕਿ ਸਿੱਖਾਂ ਦਾ ਜਰਨੈਲ ਹਰੀ ਸਿੰਘ ਨਲੂਆ। ਬਾਨੋ ਕਹਿੰਦੀ ਆ ਕਿ ਮੈਂ ਉਸ ਨੂੰ ਦੇਖਣਾ, ਕੌਣ ਆ ਇੰਨਾ ਬਹਾਦਰ ਜਿਸ ਤੋਂ ਤੁਸੀਂ ਇੰਨਾ ਡਰਦੇ ਹੋ? ਉਹ ਉਸ ਨੂੰ ਕਹਿੰਦਾ ਕਿ ਉਹ ਆਪਣਾ ਦੁਸ਼ਮਣ ਆ, ਉੱਥੇ ਜਾਣਾ ਖਤਰੇ ਤੋਂ ਖਾਲੀ ਨਹੀਂ, ਉੱਥੇ ਤੇਰੀ ਜਾਨ ਵੀ ਜਾ ਸਕਦੀ ਆ ਤੇ ਇੱਜ਼ਤ ਵੀ। ਬਾਨੋ ਕਹਿੰਦੀ ਆ ਕਿ ਚਾਹੇ ਜਾਨ ਜਾਵੇ ਚਾਹੇ ਜਾਵੇ ਇੱਜ਼ਤ, ਉਸ ਨੂੰ ਇੱਕ ਵਾਰ ਤਾਂ ਜ਼ਰੂਰ ਦੇਖਣਾ। ਇਸ ਤੋਂ ਬਾਅਦ ਉਹ ਉੱਥੇ ਪਹੁੰਚ ਜਾਂਦੀ ਆ ਜਿੱਥੇ ਹਰੀ ਸਿੰਘ ਨਲੂਆ ਇੱਕ ਕਿਲ੍ਹਾ ਬਣਵਾ ਰਹੇ ਸਨ। ਹਰੀ ਸਿੰਘ ਨਲੂਆ ਜੀ ਇੱਕ ਤੰਬੂ ਵਿੱਚ ਬੈਠੇ ਸਨ ਤੇ ਬਾਨੋ ਵੀ ਉਸ ਤੰਬੂ ਵਿੱਚ ਚਲੀ ਜਾਂਦੀ ਹੈ। ਬਾਨੋ ਹਰੀ ਸਿੰਘ ਨਲੂਏ ਨੂੰ ਪੁੱਛਦੀ ਆ ਕਿ ਤੁਸੀਂ ਕੌਣ ਹੋ? ਤਾਂ ਉਹ ਜਵਾਬ ਦਿੰਦੇ ਹਨ ਕਿ ਗੁਰੂ ਨਾਨਕ ਦੇਵ ਜੀ ਦੇ ਪੁੱਤਰ। ਦੂਜਾ ਸਵਾਲ ਬਾਨੋ ਇਹ ਕਰਦੀ ਆ ਕਿ ਤੁਸੀਂ ਸਾਡੇ ਇਲਾਕੇ ਤੇ ਕਬਜ਼ਾ ਕਿਉਂ ਕੀਤਾ ਹੈ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਦੇ ਇਲਾਕੇ ਤੇ ਕਬਜ਼ਾ ਨਹੀਂ ਕਰਦੇ, ਸਗੋਂ ਅਸੀਂ ਤਾਂ ਆਪਦੇ ਇਲਾਕੇ ਦੀ ਹਿਫਾਜ਼ਤ ਕਰ ਰਹੇ ਹਾਂ। ਬਾਨੋ ਉਹਨਾਂ ਦੇ ਜਵਾਬ ਤੋਂ ਬਹੁਤ ਪ੍ਰਭਾਵਿਤ ਹੁੰਦੀ ਆ ਤੇ ਕਹਿੰਦੀ ਆ ਕਿ ਮੈਂ ਹਮੇਸ਼ਾ ਇੱਕ ਯੋਧੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਇਸ ਕਰਕੇ ਮੇਰੇ ਨਾਲ ਵਿਆਹ ਕਰਵਾ ਲਵੋ। ਹਰੀ ਸਿੰਘ ਨਲੂਆ ਕਹਿੰਦਾ ਕਿ ਮੈਂ ਤਾਂ ਪਹਿਲਾਂ ਹੀ ਵਿਆਹਿਆ ਹੋਇਆ, ਮੇਰੇ ਤਾਂ ਚਾਰ ਪੁੱਤਰ ਤੇ ਦੋ ਧੀਆਂ ਹਨ। ਬਾਨੋ ਕਹਿੰਦੀ ਆ ਕਿ ਮੈਨੂੰ ਕੋਈ ਇਤਰਾਜ਼ ਨਹੀਂ ਕਿ ਤੁਹਾਡਾ ਵਿਆਹ ਹੋਇਆ ਜਾਂ ਨਹੀਂ, ਮੈਨੂੰ ਮੇਰੀ ਕੁੱਖ ਚੋਂ ਤੁਹਾਡੇ ਵਰਗਾ ਵੀਰ ਯੋਧਾ ਪੁੱਤਰ ਚਾਹੀਦਾ ਹੈ। ਹਰੀ ਸਿੰਘ ਨਲੂਆ ਜੀ ਗੁੱਸੇ 'ਚ ਆ ਕੇ ਆਪਣੀ ਤਲਵਾਰ ਚੁੱਕਦੇ ਨੇ ਤੇ ਬਾਨੋ ਨੂੰ ਉੱਥੋਂ ਜਾਣ ਲਈ ਕਹਿੰਦੇ ਨੇ। ਬਾਨੋ ਰੋਂਦੀ ਰੋਂਦੀ ਤੰਬੂ ਦੇ ਬਾਹਰ ਵਿੱਚ ਜਾ ਕੇ ਪਿੱਛੇ ਮੁੜ ਕੇ ਕਹਿੰਦੀ ਆ ਕਿ ਮੈਂ ਤਾਂ ਸੁਣਿਆ ਸੀ ਗੁਰੂ ਨਾਨਕ ਦੇਵ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ। ਫਿਰ ਹਰੀ ਸਿੰਘ ਨਲੂਆ ਜੀ ਉਸ ਨੂੰ ਰੋਕਦੇ ਨੇ ਤੇ ਉਸ ਦਾ ਨਾਂ ਪੁੱਛਦੇ ਨੇ ਤੇ ਇੱਕ ਚਾਦਰ ਚੁੱਕ ਕੇ ਉਸ ਦੇ ਸਿਰ ਤੇ ਰੱਖ ਦਿੰਦੇ ਨੇ ਤੇ ਹੱਥ ਜੋੜ ਕੇ ਕਹਿੰਦੇ ਨੇ ਕਿ ਤੁਹਾਨੂੰ ਮੈਂ ਪੁੱਤਰ ਤਾਂ ਨਹੀਂ ਦੇ ਸਕਦਾ, ਹਾਂ ਪਰ ਮੈਂ ਤੁਹਾਡਾ ਪੁੱਤਰ ਜ਼ਰੂਰ ਬਣ ਸਕਦਾ। ਅੱਜ ਤੋਂ ਤੁਸੀਂ ਮੇਰੀ ਮਾਤਾ ਹੋ ਤੇ ਮੈਂ ਤੁਹਾਡਾ ਪੁੱਤਰ। ਉਸ ਸਮੇਂ ਹਰੀ ਸਿੰਘ ਨਲੂਆ ਦੀ ਉਮਰ 45 ਸਾਲ ਦੇ ਕਰੀਬ ਸੀ ਤੇ ਬਾਨੋ ਦੀ ਉਮਰ 19-20 ਸਾਲਾਂ ਦੀ ਸੀ। ਇਹ ਸੀ ਸਾਡੇ ਮਹਾਨ ਸਰਦਾਰ ਜਰਨੈਲ ਹਰੀ ਸਿੰਘ ਨਲੂਆ ਜੀ ਦਾ ਉਹ ਕਿੱਸਾ, ਜਿਸ ਨੂੰ ਆਪਾਂ ਕਿਸੇ ਕਿਤਾਬ ਵਿੱਚ ਪੜ੍ਹਿਆ ਜਾਂ ਕਿਸੇ ਤੋਂ ਜ਼ਰੂਰ ਸੁਣਿਆ ਹੋਵੇਗਾ।